ਇੱਕ ਮੀਂਹ ਹਨੇਰੀ ਦਾ ਦੌਰ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਅਕਤੂਬਰ ਦੇ ਪਹਿਲੇ ਹਫ਼ਤੇ ਪ੍ਰਭਾਵਿਤ ਕਰ ਸਕਦਾ ਗਾ। ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 30 ਸਤੰਬਰ 2025 ਦੇ ਟਾਈਮ ਕਰੀਬ ਰਾਤ ਦੇ 7:45 ਦੇ ਹੋਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਵਿੱਚ ਪੱਛਮੀ ਸਿਸਟਮ ਦੀ ਦਸਤਕ ਨੂੰ ਲੈ ਕੇ ਕਰਾਂਗੇ। ਜਿੱਦਾਂ ਕਿ ਹੁਣ ਮੌਨਸੂਨ ਪੌਣਾਂ ਤਾਂ ਪੰਜਾਬ ਵਿੱਚੋਂ ਵਾਪਸੀ ਕਰ ਚੁੱਕੀਆਂ ਨੇ, ਪਰ ਹੁਣ ਮੀਂਹਾਂ ਦੇ ਲਈ ਪੰਜਾਬ ਪੱਛਮੀ ਸਿਸਟਮਾਂ ਤੇ ਡਿਪੈਂਡ ਰਹੂਗਾ। ਜਿਵੇਂ ਜਿਵੇਂ ਪੱਛਮੀ ਸਿਸਟਮ ਆਉਣਗੇ ਤਾਂ ਉਵੇਂ ਉਵੇਂ ਦਿਨ ਦੇ ਪਾਰੇ ਵਿੱਚ ਗਿਰਾਵਟ ਦੇਖਣ ਨੂੰ ਮਿਲੂਗੀ। ਪਰ ਹਾਲ ਫਿਲਹਾਲ ਜੇ ਪੱਛਮੀ ਸਿਸਟਮ ਇਹ ਦਰਮਿਆਨੇ ਤੋਂ ਤਕੜੀ ਤੀਬਰਤਾ ਦਾ ਲੱਗਦਾ ਦਿਖਾਈ ਦੇ ਰਿਹਾ ਹੈਗਾ, ਜਿਹੜਾ ਕਿ 5 ਤੋਂ 7 ਅਕਤੂਬਰ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ Rajasthan ਨੂੰ ਬਹੁਤੇ ਇਲਾਕਿਆਂ ਨੂੰ ਹਲਕੇ ਤੋਂ ਦਰਮਿਆਨੇ ਤੇ ਕਿਤੇ ਕਿਤੇ ਭਾਰੀ ਮੀਂਹ ਤੇ ਗੜੇਮਾਰੀ ਨਾਲ ਪ੍ਰਭਾਵਿਤ ਕਰ ਸਕਦਾ। ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਲੱਗ ਸਕਦੀ ਹੈ ਤੇ ਕਿਤੇ ਕਿਤੇ ਗੜੇਮਾਰੀ ਦਾ ਦੌਰ ਵੀ 20-25% ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਗਾ, ਚਾਹੇ ਉਹ ਪੰਜਾਬ ਦੇ ਆ, ਚਾਹੇ ਹਰਿਆਣਾ ਦੇ ਆ, ਚਾਹੇ ਉੱਤਰੀ Rajasthan ਦੇ ਆ। ਲਗਭਗ 5 ਤੋਂ 7 ਅਕਤੂਬਰ ਦੇ ਵਿਚਕਾਰ ਪੱਛਮੀ ਸਿਸਟਮ ਦੀ ਦਸਤਕ ਦੇ ਨਾਲ ਜਿਹੜਾ ਗਰਮੀ ਦਾ ਦੌਰ ਆ ਉਹਦੀ ਵੀ ਸਮਾਪਤੀ ਹੋ ਜੂਗੀ। ਮਤਲਬ ਕਿ ਮੀਂਹ ਤੇ ਹਨੇਰੀ ਤੇ ਗੜੇਮਾਰੀ ਦੇ ਸਦਕਾ ਦਿਨ ਦੇ ਪਾਰੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲੂਗੀ ਤੇ ਦਿਨ ਸੁਹਾਵਣੇ ਹੋਣੇ ਸ਼ੁਰੂ ਹੋ ਜਾਣਗੇ ਤੇ ਰਾਤਾਂ ਹਲਕੀਆਂ ਠੰਡੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਸਵੇਰੇ ਸ਼ਾਮ ਵੀ ਜਿਹੜੀ ਹਲਕੀ ਠੰਡ ਸਮੁੱਚਾ ਸੂਬਾ ਵਾਸੀਆਂ ਨੂੰ ਮਹਿਸੂਸ ਹੋ ਸਕਦੀ ਹੈ। ਪਰ ਇਹ ਪੱਛਮੀ ਸਿਸਟਮ ਖੇਤੀਬਾੜੀ ਸੈਕਟਰ ਤੋਂ ਦੇਖਿਆ ਜਾਵੇ ਤਾਂ ਨੁਕਸਾਨ ਕਰਕੇ ਜਾ ਸਕਦਾ ਥੋੜਾ ਬਹੁਤ, ਕਿਉਂਕਿ ਇਸ ਟਾਈਮ ਜਿਹੜੀਆਂ ਝੋਨੇ ਦੀਆਂ ਫਸਲਾਂ ਪੱਕਣ ਕਿਨਾਰੇ ਨੇ ਜਾਂ ਵੱਢਣ ਕਿਨਾਰੇ ਨੇ, ਤਾਂ ਉਹਦੇ ਕਰਕੇ ਜਿਹੜਾ ਨੁਕਸਾਨ ਦੀ ਆਸ਼ੰਕਾ ਵੀ ਜਿਹੜੀ ਸਮੁੱਚੇ ਸੂਬੇ ਦੇ ਵਿੱਚ, ਹਰਿਆਣਾ ਦੇ ਵਿੱਚ, ਪੰਜਾਬ ਵਿੱਚ, ਉੱਤਰੀ Rajasthan ਦੇ ਵਿੱਚ ਬਣੀ ਹੋਈ ਹੈਗੀ। ਸੋ ਜੇ ਅੱਗੇ ਦੀ ਗੱਲ ਕੀਤੀ ਹੈ, ਪੱਛਮੀ ਸਿਸਟਮ ਹੁਣ ਦਸਤਕ ਦਿੰਦੇ ਰਹਿਣਗੇ। 5 ਤੋਂ 7 ਅਕਤੂਬਰ ਦੇ ਵਿਚਕਾਰ ਬਹੁਤੇ ਖੇਤਰਾਂ 'ਚ ਹਲਕੇ ਤੋਂ ਦਰਮਿਆਨੇ, ਦਰਮਿਆਨੇ ਤੋਂ ਭਾਰੀ ਮੀਂਹ ਤੇ ਗੜੇਮਾਰੀ ਦਾ ਦੌਰ ਸੰਭਾਵਿਤ ਲੱਗਦਾ ਦਿਖਾਈ ਦੇ ਰਿਹਾ ਹੈਗਾ। ਸੋ ਉਹਦੇ ਕਰਕੇ ਦਿਨ ਦੇ ਪਾਰੇ ਵਿੱਚ ਵੀ ਗਿਰਾਵਟ ਆਊਗੀ। ਜੇ ਮੌਨਸੂਨ ਸੀਜ਼ਨ ਦੀ ਗੱਲ ਕੀਤੀ ਹੈ, ਮੌਨਸੂਨ ਸੀਜ਼ਨ ਅੱਜ 30 ਸਤੰਬਰ ਨੂੰ ਖਤਮ ਹੋ ਚੁੱਕਿਆ ਹੈਗਾ। ਮਤਲਬ ਕਿ 1 ਜੂਨ ਤੋਂ ਲੈ ਕੇ 30 ਸਤੰਬਰ ਦੇ ਵਿਚਕਾਰ 440 ਮਿਲੀਮੀਟਰ ਦੇ ਮੀਂਹ ਦੇ ਮੁਕਾਬਲੇ ਜਿਹੜਾ ਇਸ ਵਾਰ 622 ਮਿਲੀਮੀਟਰ ਸਮੁੱਚੇ ਸੂਬੇ ਵਿੱਚ ਮੀਂਹ ਰਿਕਾਰਡ ਹੋਏ ਨੇ 1 ਜੂਨ ਤੋਂ ਲੈ ਕੇ 30 ਸਤੰਬਰ ਦੇ ਵਿਚਕਾਰ, ਜਿਹੜੇ ਕਿ ਆਮ ਨਾਲੋਂ 40% ਮੀਂਹ ਜ਼ਿਆਦਾ ਰਿਕਾਰਡ ਹੋਏ ਨੇ। ਮਤਲਬ ਕਿ 18 ਜੂਨ 2025 ਨੂੰ ਜਿਹੜਾ ਅਸੀਂ ਮੌਨਸੂਨ ਦਾ ਲੰਮੇ ਅਨੁਮਾਨ ਜਤਾਏ ਸੀਗੇ ਵੀ ਇਸ ਵਾਰ ਜਿਹੜੇ ਮੀਂਹ ਆਮ ਨਾਲੋਂ ਜ਼ਿਆਦਾ ਪੈ ਸਕਦੇ ਆ ਤੇ ਹੜ੍ਹਾਂ ਦੀ ਸਥਿਤੀ ਵੀ 5-7 ਜ਼ਿਲ੍ਹਿਆਂ ਵਿੱਚ ਬਣ ਸਕਦੀ ਹੈ, ਜਿਹੜਾ ਕਿ 18 ਜੂਨ 2025 ਨੂੰ ਇਹ ਅਨੁਮਾਨ ਜਾਰੀ ਕੀਤਾ ਸੀ। ਤਾਂ ਉਮੀਦ ਮੁਤਾਬਕ ਪੰਜਾਬ ਸਮੇਤ ਬਹੁਤੇ ਖੇਤਰਾਂ ਵਿੱਚ ਇਸ ਵਾਰ ਜਿਹੜੇ ਮੀਂਹ ਆਮ ਨਾਲੋਂ ਜ਼ਿਆਦਾ ਪਏ ਤੇ ਹੜ੍ਹਾਂ ਦੀ ਸਥਿਤੀ ਵੀ ਬਹੁਤੇ ਖੇਤਰਾਂ ਵਿੱਚ ਬਣਦੀ ਦਿਖਾਈ ਦਿੱਤੀ ਆ। ਸੋ ਆਉਂਦੇ ਦਿਨਾਂ ਵਿੱਚ ਮੀਂਹ ਨੂੰ ਲੈ ਕੇ, ਪੱਛਮੀ ਸਿਸਟਮ ਦੀ ਦਸਤਕ ਨੂੰ ਲੈ ਕੇ ਲਗਾਤਾਰ ਹਾਜ਼ਰ ਹੁੰਦੇ ਰਹਾਂਗੇ ਜੀ ਅਪਡੇਟ ਲੈ ਕੇ। ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।